ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲਗਾਤਾਰ 21 ਦਿਨ ਰੋਜ਼ ਸਵੇਰੇ ਉੱਠ ਕੇ ਇਹ ਇੱਕ ਪਾਠ ਕਰੋ ਜਾਂ ਫਿਰ ਇਸ ਸ਼ਬਦ ਦਾ ਜਾਪ ਕਰੋ, ਤਾਂ ਦੇਖਣਾ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਸਾਡੇ ਮਨ ਦੀਆਂ ਜੋ ਵੀ ਸ਼ੁਭ ਭਾਵਨਾਵਾਂ ਨੇ ਉਹ ਜ਼ਰੂਰ ਪੂਰੀਆਂ ਹੋਣਗੀਆਂ। ਤਾਂ ਫਿਰ ਉਹ ਕਿਹੜਾ ਪਾਠ ਆ ਜਾਂ ਕਿਹੜੇ ਸ਼ਬਦ ਦਾ ਜਾਪ ਆ, ਆਪਾਂ 21 ਦਿਨ ਕਿਉਂ ਕਰਨਾ ਹੈ ਅਤੇ ਗੁਰੂ ਸਾਹਿਬ ਜੀ ਸਾਡੇ ਉੱਤੇ ਕਿੰਜ ਕਿਰਪਾ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਸੰਗਤ ਜੀ ਜਦੋਂ ਆਪਾਂ ਵੀਡੀਓ ਨੂੰ ਸਕਿੱਪ ਕਰਕੇ ਸੁਣਦੇ ਆ, ਕੱਟ-ਕੱਟ ਕੇ ਸੁਣਦੇ ਆ, ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਹ ਇੱਕ ਗੱਲ ਕਲੀਅਰ ਕਰ ਲਈਏ ਕਿ ਕੀ ਸੱਚਮੁੱਚ ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਮਨ ਦੇ ਵਿੱਚ ਇੱਛਾ ਧਾਰ ਕੇ ਗੁਰਬਾਣੀ ਦਾ ਪਾਠ ਕਰਦੇ ਹਾਂ, ਤਾਂ ਕੀ ਸਾਡੇ ਮਨ ਦੀਆਂ ਜੋ ਇੱਛਾਵਾਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ? ਕਿਉਂਕਿ ਕੁਝ ਲੋਕ ਤਾਂ ਕਹਿੰਦੇ ਆ ਕਿ ਗੁਰਬਾਣੀ ਦਾ ਪਾਠ ਸਮਝਣ ਦਾ ਵਿਸ਼ਾ ਹੈ, ਭਾਵ ਕਿ ਗੁਰਬਾਣੀ ਦਾ ਪਾਠ ਕਰਨ ਦਾ ਤਾਂ ਫਾਇਦਾ ਹੈ ਜੇ ਸਾਨੂੰ ਗੁਰਬਾਣੀ ਦੇ ਪਾਠ ਦੀ ਸਮਝ ਲੱਗਦੀ ਹੋਵੇ, ਭਾਵ ਕਿ ਗੁਰਬਾਣੀ ਦੇ ਅਰਥ ਸਮਝਣੇ ਜ਼ਰੂਰੀ ਆ। ਅਤੇ ਕੁਝ ਭੈਣ ਭਰਾ ਇਹ ਵੀ ਕਹਿੰਦੇ ਆ ਕਿ ਗੁਰਬਾਣੀ ਦੇ ਪਾਠ ਦੀ ਸਮਝ ਲੱਗੇ ਚਾਹੇ ਨਾ ਲੱਗੇ, ਪਰ ਜਦੋਂ ਹੀ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਗੁਰਬਾਣੀ ਸਾਡੇ ਉੱਤੇ ਆਪਣਾ ਅਸਰ ਦਿਖਾਉਂਦੀ ਆ। ਗੁਰਬਾਣੀ ਦਾ ਪਾਠ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਚੰਗਾ ਬਦਲਾਵ ਆਉਂਦਾ ਹੈ। ਤਾਂ ਇਸ ਕਰਕੇ ਸਾਨੂੰ ਸਮਝ ਨਹੀਂ ਲੱਗਦੀ ਕਿ ਗੁਰਬਾਣੀ ਦਾ ਪਾਠ ਸਮਝਣ ਦਾ ਵਿਸ਼ਾ ਹੈ, ਸਮਝ ਸਮਝ ਕੇ ਕਰੀਏ, ਜਾਂ ਫਿਰ ਜੇ ਅਰਥ ਸਮਝ ਨਹੀਂ ਲੱਗਦੇ ਤਾਂ ਵੀ ਕਰਾਂਗੇ ਤਾਂ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ। ਜਾਂ ਜੇ ਅਸੀਂ ਆਪਣੇ ਮਨ ਦੇ ਵਿੱਚ ਕੋਈ ਇੱਛਾ ਧਾਰ ਕੇ, ਭਾਵ ਕਿ ਮਨ ਦੀ ਇੱਛਾ ਪੂਰੀ ਕਰਨ ਦੇ ਲਈ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਤਾਂ ਕੀ ਮਨ ਦੀਆਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਨੇ? ਤਾਂ ਸੰਗਤ ਜੀ, ਇੱਥੇ ਬਾਬਾ ਨੰਦ ਸਿੰਘ ਜੀ ਦੇ ਬਚਨ ਨੇ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਮਿਸ਼ਰੀ ਦੀ ਡਲੀ ਨੂੰ ਆਪਾਂ ਕਿਸੇ ਪਾਸਿਓਂ ਵੀ ਚੱਕ ਮਾਰੀਏ ਤਾਂ ਉਹ ਓਨੀ ਹੀ ਮਿੱਠੀ ਹੋਵੇਗੀ। ਉਸੇ ਹੀ ਤਰ੍ਹਾਂ ਗੁਰਬਾਣੀ ਦਾ ਪਾਠ ਹੈ, ਸਾਡੇ ਗੁਰੂ ਦਾ ਗਿਆਨ ਹੈ। ਗੁਰਬਾਣੀ ਦਾ ਪਾਠ ਅਸੀਂ ਜੋ ਵੀ ਭਾਵਨਾ ਆਪਣੇ ਮਨ ਦੇ ਵਿੱਚ ਰੱਖ ਕੇ ਕਰਾਂਗੇ ਨਾ, ਸਾਡੀ ਉਹੀ ਭਾਵਨਾ ਪੂਰੀ ਹੁੰਦੀ ਆ। ਭਾਵ ਕਿ ਜੇਕਰ ਅਸੀਂ ਗੁਰਬਾਣੀ ਨੂੰ ਸਮਝ ਸਮਝ ਕੇ ਪੜ੍ਹਨਾ ਸ਼ੁਰੂ ਕਰ ਦਈਏ, ਗੁਰਬਾਣੀ ਦੇ ਅਰਥ ਸਮਝੀਏ, ਤਾਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਬਦਲਾਅ ਆਉਂਦਾ ਹੈ। ਸਾਡੀ ਵੀ ਅਕਲ ਮੱਤ ਵੱਧਦੀ ਹੈ, ਸਾਨੂੰ ਵੀ guru ਦਾ ਗਿਆਨ ਮਿਲਦਾ ਹੈ। guru ਦੇ ਗਿਆਨ ਦੇ ਅਨੁਸਾਰ ਚੱਲ ਕੇ ਸਾਡਾ ਜੀਵਨ ਸਫਲਾ ਹੁੰਦਾ ਹੈ, ਕਿਉਂਕਿ ਸਾਨੂੰ ਚੰਗੇ ਮਾੜੇ ਦਾ ਪਤਾ ਲੱਗਦਾ ਹੈ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਜੀਵਨ ਜਾਚ ਦੱਸੀ ਆ, ਤਾਂ ਜਦੋਂ ਅਸੀਂ ਗੁਰਬਾਣੀ ਨੂੰ ਸਮਝ ਸਮਝ ਕੇ ਪੜ੍ਹਦੇ ਹਾਂ ਤਾਂ ਵੀ ਸਾਡੇ ਅੰਦਰ ਬਦਲਾਅ ਆਉਂਦੇ ਆ। ਪਰ ਜੇਕਰ ਸਾਨੂੰ ਗੁਰਬਾਣੀ ਦੇ ਅਰਥ ਸਮਝ ਨਹੀਂ ਆਉਂਦੇ, ਅਸੀਂ ਬਿਨਾਂ ਅਰਥ ਸਮਝੇ ਗੁਰਬਾਣੀ ਦਾ ਪਾਠ ਕਰ ਰਹੇ ਹਾਂ, ਤਾਂ ਮਹਾਂਪੁਰਖ ਜੀ ਕਹਿੰਦੇ ਇੱਥੇ ਵੀ ਗੁਰਬਾਣੀ ਆਪਣਾ ਅਸਰ ਕਰਦੀ ਆ। ਜਿਵੇਂ ਆਪਣੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਜਾਵੇ ਤਾਂ ਆਪਾਂ ਡਾਕਟਰ ਦੇ ਕੋਲ ਦਵਾਈ ਲੈਣ ਜਾਂਦੇ ਹਾਂ, ਤਾਂ ਉੱਥੇ ਜਦੋਂ ਡਾਕਟਰ ਸਾਹਿਬ ਚੈੱਕਅਪ ਕਰਕੇ ਆਪਾਂ ਨੂੰ ਦਵਾਈ ਦਿੰਦੇ ਆ ਤਾਂ ਸਾਨੂੰ ਕੁਝ ਪਤਾ ਨਹੀਂ ਹੁੰਦਾ ਕਿ ਇਹ ਦਵਾਈ ਕਿੱਥੇ ਬਣੀ ਆ, ਕਿਵੇਂ ਬਣੀ ਆ, ਸਾਡੇ ਅੰਦਰ ਜਾ ਕੇ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ, ਪਰ ਉਹ ਦਵਾਈ ਆਪਣਾ ਕੰਮ ਕਰਦੀ ਆ। ਸਾਨੂੰ ਦਵਾਈ ਬਾਰੇ ਕੁਝ ਸਮਝ ਨਹੀਂ ਆ, ਪਰ ਜਦੋਂ ਹੀ ਅਸੀਂ ਦਵਾਈ ਖਾਂਦੇ ਆ ਤਾਂ ਦਵਾਈ ਆਪਣਾ ਅਸਰ ਕਰਦੀ ਆ। ਉਹ ਦਵਾਈ ਉਦੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਅਸਰ ਕਰਦੀ ਹੈ ਜਦੋਂ ਅਸੀਂ ਦਵਾਈ ਖਾਣ ਦੇ ਨਾਲ ਨਾਲ ਡਾਕਟਰ ਦੇ ਦੱਸੇ ਪਰਹੇਜ਼ ਵੀ ਕਰਦੇ ਆ। ਤਾਂ ਉਸੇ ਹੀ ਤਰ੍ਹਾਂ ਗੁਰਬਾਣੀ ਦੀ ਸਮਝ ਸਾਨੂੰ ਲੱਗੇ ਚਾਹੇ ਨਾ ਲੱਗੇ, ਭਾਵ ਕਿ ਜੋ ਵੀ ਆਪਾਂ ਪਾਠ ਕਰ ਰਹੇ ਹਾਂ ਉਹਦੀ ਸਾਨੂੰ ਸਮਝ ਲੱਗੇ ਚਾਹੇ ਨਾ ਲੱਗੇ, ਪਰ ਜਦੋਂ ਹੀ ਅਸੀਂ ਪੂਰੀ ਸ਼ਰਧਾ ਦੇ ਨਾਲ ਆਪਣੇ guru ਦੇ ਉੱਤੇ ਭਰੋਸਾ ਰੱਖ ਕੇ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਗੁਰਬਾਣੀ ਦਾ ਅਸਰ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਹੁੰਦਾ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਅੰਦਰ ਦੇ ਕਿੰਨੇ ਦੁੱਖ ਰੋਗ ਠੀਕ ਹੋ ਰਹੇ ਨੇ। ਭਾਵ ਕਿ ਸਾਡੇ ਅੰਦਰ ਜੋ ਵਿਸ਼ੇ ਵਿਕਾਰਾਂ ਦੀ ਮੈਲ ਜੰਮੀ ਪਈ ਆ ਨਾ, ਉਹ ਦੂਰ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਪਾਠ ਕਰਨ ਤੋਂ ਬਾਅਦ ਜਦੋਂ ਤੁਹਾਡੇ ਅੰਦਰ ਇਹ ਬਦਲਾਵ ਆਇਆ ਕਿ ਤੁਸੀਂ ਕੋਈ ਮਾੜਾ ਕੰਮ ਕਰਨ ਲੱਗੇ, ਤਾਂ ਮਾੜਾ ਕੰਮ ਕਰਨ ਲੱਗਿਆਂ ਜਦੋਂ guru ਯਾਦ ਆ ਜਾਵੇ, ਭਾਵ ਕਿ ਕਿਸੇ ਦੇ ਨਾਲ ਝੂਠ ਬੋਲ ਰਹੇ ਆ, ਨਿੰਦਿਆ ਚੁਗਲੀ ਕਰ ਰਹੇ ਆ, ਤਾਂ ਜੇ ਆਪਣੇ guru ਦਾ ਧਿਆਨ ਆ ਗਿਆ ਕਿ ਗੁਰੂ ਸਾਹਿਬ ਜੀ ਨੇ ਤਾਂ ਆਹ ਗੱਲ ਤੋਂ ਰੋਕਿਆ ਸੀ, ਇਹਦਾ ਮਤਲਬ ਇਹ ਆ ਵੀ ਗੁਰਬਾਣੀ ਨੇ ਸਾਡੇ ਉੱਤੇ ਆਪਣਾ ਅਸਰ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਸਾਨੂੰ ਝੂਠ ਬੋਲਣਾ ਚੰਗਾ ਨਹੀਂ ਲੱਗਦਾ। ਜਦੋਂ ਬੋਲ ਲੈਂਦੇ ਆ ਉਦੋਂ ਵੀ ਮਨ ਦੇ ਉੱਤੇ ਬੋਝ ਪਿਆ ਰਹਿੰਦਾ ਵੀ ਮੈਂ ਝੂਠ ਬੋਲਿਆ ਹੈ, ਮੈਂ ਕਿਸੇ ਦੇ ਪ੍ਰਤੀ ਮਾੜੀ ਸੋਚ ਰੱਖੀ ਆ। ਜਦੋਂ ਇੰਨੇ ਕੁ ਬਦਲਾਵ ਸਾਡੇ ਅੰਦਰ ਆ ਜਾਣ, ਭਾਵ ਕਿ ਸਾਨੂੰ ਅੰਦਰੋਂ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ ਕਿ ਤੁਸੀਂ ਅੰਦਰੋਂ ਸਾਫ਼ ਹੋ ਰਹੇ ਆ, ਤੁਹਾਡੇ ਅੰਦਰ ਦੇ ਔਗਣ ਖਤਮ ਹੋ ਰਹੇ ਨੇ। ਗੁਰਬਾਣੀ ਦਾ ਪਾਠ ਕਰਕੇ ਅਸੀਂ ਆਪਣੇ ਆਪ ਨੂੰ ਅੰਦਰੋਂ ਹੀ ਤਾਂ ਸੋਹਣੇ ਬਣਾਉਣਾ ਹੈ। ਬਾਹਰੋਂ ਸੋਹਣੇ ਬਣਾਉਣ ਦੇ ਲਈ ਤਾਂ ਬਹੁਤ ਚੀਜ਼ਾਂ ਨੇ, ਪਰ ਅੰਦਰੋਂ ਸੋਹਣੇ ਬਣਨ ਦੇ ਲਈ guru ਦਾ ਗਿਆਨ ਹੈ, guru ਦਾ ਧਿਆਨ ਹੈ। guru ਦਾ ਗਿਆਨ ਅਤੇ ਧਿਆਨ ਦੋਵੇਂ ਹੀ ਸਾਡੇ ਲਈ ਜ਼ਰੂਰੀ ਨੇ, ਪਰ ਸਭ ਤੋਂ ਜ਼ਰੂਰੀ ਆ ਗੁਰੂ ਸਾਹਿਬ ਜੀ ਦੇ ਉੱਤੇ ਸਾਡਾ ਭਰੋਸਾ, ਸਾਡੀ ਸ਼ਰਧਾ। ਜਿੰਨੀ ਹੀ ਸਾਡੀ ਸ਼ਰਧਾ ਅਤੇ ਭਰੋਸਾ ਪੂਰਾ ਹੋਵੇਗਾ ਨਾ, ਓਨੀ ਛੇਤੀ ਗੁਰੂ ਸਾਹਿਬ ਜੀ ਸਾਡੇ ਉੱਤੇ ਕਿਰਪਾ ਕਰਦੇ ਨੇ। ਅਤੇ ਜੋ ਭੈਣ ਭਰਾ ਗੁਰਬਾਣੀ ਦਾ ਪਾਠ ਆਪਣੀ ਕਿਸੇ ਖਾਸ ਇੱਛਾ ਨੂੰ ਮੁੱਖ ਰੱਖ ਕੇ ਕਰਨਾ ਚਾਹੁੰਦੇ ਆ, ਉਹ ਵੀ ਜ਼ਰੂਰ ਕਰੋ। ਕਈ ਵਾਰ ਅਸੀਂ ਆਪਣੀਆਂ ਇੱਛਾਵਾਂ ਨੂੰ ਮੁੱਖ ਰੱਖ ਕੇ ਪਾਠ ਕਰਦੇ ਕਰਦੇ ਗੁਰੂ ਸਾਹਿਬ ਜੀ ਦੇ ਨਾਲ ਐਸੇ ਜੁੜ ਜਾਂਦੇ ਹਾਂ, ਜਾਂ ਇੰਝ ਕਹਿ ਲਈਏ ਕਿ ਗੁਰੂ ਸਾਹਿਬ ਜੀ ਸਾਨੂੰ ਆਪਣੇ ਚਰਨਾਂ ਦੇ ਨਾਲ ਐਸਾ ਜੋੜ ਲੈਂਦੇ ਆ ਵੀ ਚਾਹ ਕੇ ਵੀ ਅਸੀਂ ਦੂਰ ਨਹੀਂ ਹੋ ਪਾਵਾਂਗੇ। ਤਾਂ ਬਸ ਮੁੱਕਦੀ ਗੱਲ ਇਹ ਹੈ ਕਿ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਨਾ ਹੈ। ਭਾਵੇਂ ਤੁਸੀਂ ਆਪਣੀਆਂ ਇੱਛਾਵਾਂ ਨੂੰ ਮੁੱਖ ਰੱਖ ਕੇ ਕਰਨਾ ਸ਼ੁਰੂ ਕਰ ਦਿਓ, ਭਾਵੇਂ ਤੁਸੀਂ ਗੁਰਬਾਣੀ ਦੇ ਅਰਥ ਸਮਝ ਸਮਝ ਕੇ ਪਾਠ ਕਰਨਾ ਸ਼ੁਰੂ ਕਰ ਦਿਓ। ਜੇ ਗੁਰਬਾਣੀ ਦਾ ਪਾਠ ਸਮਝ ਦੇ ਵਿੱਚ ਨਹੀਂ ਆਉਂਦਾ ਤਾਂ ਵੀ ਕਰਨਾ ਸ਼ੁਰੂ ਕਰ ਦਿਓ। ਗੁਰਬਾਣੀ ਦਾ ਪਾਠ ਜਿਸ ਦਿਨ ਤੋਂ ਕਰਨਾ ਸ਼ੁਰੂ ਕਰ ਦਿੱਤਾ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਚੰਗੇ ਬਦਲਾਅ ਆਉਂਦੇ ਨੇ। ਬਸ ਸਾਡਾ ਭਰੋਸਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਹੋਵੇ। ਕਈ ਵਾਰ ਕੀ ਹੁੰਦਾ ਕਿ ਮਹਾਂਪੁਰਖ ਜੀ ਕੋਈ ਵੀ ਪਾਠ ਜਾਂ ਕਿਸੇ ਵੀ ਸ਼ਬਦ ਦਾ ਜਾਪ ਸਾਨੂੰ 21 ਦਿਨ ਦੇ ਲਈ ਕਰਨ ਦੇ ਲਈ ਕਹਿੰਦੇ ਆ ਜਾਂ 40 ਦਿਨ ਕਰਨ ਦੇ ਲਈ ਕਹਿੰਦੇ ਆ, ਤਾਂ ਉਹਦੇ ਪਿੱਛੇ ਦਾ ਕਾਰਨ ਇਹ ਹੁੰਦਾ ਕਿ ਜਦੋਂ ਆਪਾਂ ਕੋਈ ਵੀ ਕੰਮ ਲਗਾਤਾਰ 21 ਦਿਨ ਕਰ ਲੈਂਦੇ ਆ ਜਾਂ 40 ਦਿਨ ਕਰ ਲੈਂਦੇ ਆ, ਤਾਂ ਉਹ ਕੰਮ ਕਰਨਾ ਸਾਡੀ ਆਦਤ ਬਣ ਜਾਂਦੀ ਆ, ਸੁਭਾਅ ਬਣ ਜਾਂਦਾ, ਉਹ ਕੰਮ ਕਰਨਾ ਫਿਰ ਸਾਨੂੰ ਔਖਾ ਨਹੀਂ ਲੱਗਦਾ। 21 ਦਿਨ ਤੋਂ ਬਾਅਦ ਸਾਡਾ ਧਿਆਨ ਆਪਣੇ ਆਪ ਹੀ ਉੱਥੇ ਜਾਂਦਾ ਹੈ। ਤਾਂ ਇਸ ਕਰਕੇ ਮਹਾਂਪੁਰਖ ਜੀ ਉਹਨਾਂ ਮਨੁੱਖਾਂ ਨੂੰ 21 ਦਿਨ 40 ਦਿਨ ਤੋਂ ਸ਼ੁਰੂ ਕਰਵਾਉਂਦੇ ਨੇ ਜੋ ਅਜੇ ਨਵੇਂ ਨੇ। ਉਹਦੇ ਪਿੱਛੇ ਦਾ ਕਾਰਨ ਇਹੀ ਹੁੰਦਾ ਹੈ ਕਿ ਚੱਲ ਇਹ 21 ਦਿਨ ਦਾ ਕਰਕੇ ਹੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜ ਜਾਵੇ, ਗੁਰਬਾਣੀ ਦੇ ਨਾਲ ਜੁੜ ਜਾਵੇ। ਤਾਂ ਜੇਕਰ 21 ਦਿਨ ਲਗਾਤਾਰ ਉੱਠ ਕੇ ਪਾਠ ਕਰ ਲਿਆ, ਸ਼ਬਦ ਜਾਪ ਕਰ ਲਿਆ, ਤਾਂ ਇਹਦਾ ਮਤਲਬ ਇਹ ਨਹੀਂ ਹੈ ਵੀ 21 ਦਿਨ ਤੋਂ ਬਾਅਦ ਅਸੀਂ ਕਰਨਾ ਛੱਡ ਦੇਣਾ ਹੈ। 21 ਦਿਨ ਤਾਂ ਸ਼ੁਰੂਆਤ ਕਰਨ ਦੇ ਲਈ ਸੀ। ਗੁਰਬਾਣੀ ਦਾ ਪਾਠ ਰੋਜ਼ਾਨਾ ਕਰਨਾ ਸਾਡੇ ਲਈ ਜ਼ਰੂਰੀ ਆ ਅਤੇ ਅੰਮ੍ਰਿਤ ਵੇਲਾ ਵੀ ਜ਼ਰੂਰੀ ਆ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਪਾਠ ਕਰਨਾ ਹੈ ਅਤੇ ਗੁਰਬਾਣੀ ਦਾ ਪਾਠ ਜਿਹੜਾ ਮਰਜ਼ੀ ਕਰ ਲਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਬੜੀ ਹੀ ਪਵਿੱਤਰ ਆ, ਮਹਾਨ ਆ, ਬਰਾਬਰ ਤਾਕਤਵਰ ਆ। ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਓ। ਜੇ ਤੁਸੀਂ ਆਪਣੀ ਕਿਸੇ ਖਾਸ ਇੱਛਾ ਦੀ ਪੂਰਤੀ ਦੇ ਲਈ ਪਾਠ ਕਰਨਾ ਚਾਹੁੰਦੇ ਆ ਤਾਂ ਵੀ ਤੁਹਾਡੀ ਮਰਜ਼ੀ ਆ ਕਿ ਤੁਸੀਂ ਕਿਹੜਾ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਆਪਣੀ ਅਰਜ਼ੀ ਲਾਉਣਾ ਚਾਹੁੰਦੇ ਆ। ਭਾਵੇਂ ਰੋਜ਼ਾਨਾ ਦੇ 5 ਜਪਜੀ ਸਾਹਿਬ ਜੀ ਦੇ ਪਾਠ ਕਰਕੇ ਆਪਣੀ ਅਰਜ਼ੀ ਗੁਰੂ ਸਾਹਿਬ ਜੀ ਦੇ ਅੱਗੇ ਲਾਓ, ਭਾਵੇਂ ਮੂਲ ਮੰਤਰ ਜੀ ਦੇ ਜਾਪ ਕਰ ਲਓ, ਭਾਵੇਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹ ਲਓ। ਬਸ ਬਾਣੀ ਪੜ੍ਹਨ ਲੱਗਿਆਂ ਧਿਆਨ ਇਹੋ ਰਵੇ ਕਿ ਸਾਡੀ ਸ਼ਰਧਾ ਅਤੇ ਸਾਡਾ ਭਰੋਸਾ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਹੋਵੇ। ਇਹ ਨਾ ਹੋਵੇ ਕਿ ਸਾਡੀ ਰਸਨਾ ਪਾਠ ਕਰ ਰਹੀ ਆ ਅਤੇ ਮਨ ਦੇ ਵਿੱਚ ਭਰੋਸਾ ਹੀ ਨਹੀਂ ਆ, ਮਨ ਡਾਵਾਂ ਡੋਲ ਆ ਕਿ ਚੱਲ ਕੋਈ ਨਹੀਂ, ਜੇ ਇੱਥੋਂ ਗੱਲ ਨਾ ਬਣੀ ਫਿਰ ਆਪਾਂ ਕਿਤੇ ਹੋਰ ਚਲੇ ਜਾਵਾਂਗੇ। ਨਾ ਜੀ, ਇੱਦਾਂ ਗੱਲ ਨਹੀਂ ਬਣਨੀ। ਸਭ ਤੋਂ ਪਹਿਲਾਂ ਜ਼ਰੂਰੀ ਆ ਸਾਡਾ ਆਪਣੇ ਗੁਰੂ ਸਾਹਿਬ ਜੀ ਦੇ ਪ੍ਰਤੀ ਭਰੋਸਾ। ਭਰੋਸੇ ਦੇ ਨਾਲ ਬਾਣੀ ਪੜ੍ਹਨੀ ਸ਼ੁਰੂ ਕਰਾਂਗੇ ਨਾ, ਤਾਂ ਗੁਰੂ ਸਾਹਿਬ ਜੀ ਤਾਂ ਇੰਨੇ ਦਿਆਲੂ ਨੇ, ਇੰਨੇ ਕਿਰਪਾਲੂ ਨੇ, ਜਦੋਂ ਹੀ ਸਾਡੇ ਧੁਰ ਅੰਦਰੋਂ ਪੁਕਾਰ ਨਿਕਲਦੀ ਆ ਤਾਂ ਹੋ ਸਕਦਾ ਗੁਰੂ ਸਾਹਿਬ ਜੀ ਪਹਿਲੇ ਦਿਨ ਹੀ ਸਾਡੇ ਮਨ ਦੀਆਂ ਭਾਵਨਾਵਾਂ, ਇੱਛਾਵਾਂ ਪੂਰੀਆਂ ਕਰ ਦੇਣ। ਉਹ ਤਾਂ ਸਾਡੇ ਤੇ ਆ ਕਿ ਸਾਡਾ ਭਰੋਸਾ ਕਦੋਂ ਬਣਦਾ ਹੈ, ਸਾਡੀ ਸ਼ਰਧਾ ਕਦੋਂ ਬਣਦੀ ਆ। ਹੋ ਸਕਦਾ ਪਹਿਲੇ ਦਿਨ ਹੀ ਸਾਡਾ ਭਰੋਸਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਇੰਨਾ ਪੱਕਾ ਹੋ ਜਾਵੇ, ਪਹਿਲੇ ਦਿਨ ਹੀ ਸਾਡਾ ਕਨੈਕਸ਼ਨ ਗੁਰੂ ਸਾਹਿਬ ਜੀ ਦੇ ਨਾਲ ਜੁੜ ਜਾਵੇ। ਪਰ ਯਾਦ ਰੱਖਿਓ, ਗੁਰੂ ਸਾਹਿਬ ਜੀ ਸਾਡੇ ਮਨ ਦੀਆਂ ਜੋ ਵੀ ਸ਼ੁਭ ਭਾਵਨਾਵਾਂ ਨੇ ਜ਼ਰੂਰ ਪੂਰੀਆਂ ਕਰਦੇ ਨੇ। ਅਸੀਂ ਹੀ ਬੇਸ਼ੁਕਰੇ ਹਾਂ। ਅਸੀਂ ਕੀ ਕਰਦੇ ਹਾਂ, ਜਦੋਂ ਹੀ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਅਸੀਂ ਬਸ ਪਾਠ ਕਰਨਾ ਛੱਡ ਦਿੰਦੇ ਹਾਂ ਵੀ ਹੁਣ ਅੱਗੇ ਪਾਠ ਕਰਕੇ ਕੀ ਲੈਣਾ। ਅਸੀਂ ਦੁੱਖ ਵੇਲੇ ਗੁਰੂ ਨੂੰ ਯਾਦ ਕਰਦੇ ਹਾਂ, ਪਰ ਨਾ, ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ ਅਤੇ ਹਰ ਵੇਲੇ ਸਿਮਰਨ। ਜੇਕਰ ਇਹ ਤਿੰਨ ਗੱਲਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਈਏ, ਭਾਵ ਕਿ ਗੁਰੂ ਨੂੰ ਹਮੇਸ਼ਾ ਚਿੱਤ ਵਿੱਚ ਰੱਖਣਾ, ਜੇਕਰ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਘੜੀ ਆ ਗਈ ਤਾਂ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ, ਸੁੱਖ ਦੀ ਘੜੀ ਆਈ ਆ ਤਾਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ ਹੈ, ਪਰ ਆਪਣਾ ਨਿਤਨੇਮ ਨਹੀਂ ਛੁੱਟਣ ਦੇਣਾ, ਕਿਉਂਕਿ ਨਿਤਨੇਮ ਟੁੱਟ ਗਿਆ ਤਾਂ ਫਿਰ ਗੱਲ ਨਹੀਂ ਬਣਦੀ। ਨਿਤਨੇਮ ਕਹਿੰਦੇ ਹੀ ਉਹਨੂੰ ਆ ਜੋ ਨਿਤ ਨਿਤ ਕਰੀਏ, ਨਿਤ ਦਾ ਨੇਮ। ਇਹ ਨਹੀਂ ਵੀ ਅੱਜ ਆਪਾਂ ਅੰਮ੍ਰਿਤ ਵੇਲੇ ਉੱਠ ਪਏ, ਸਵੇਰੇ ਨਾ ਉੱਠੇ, ਨਾ, ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਅਤੇ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਜੇ ਪੰਜ ਬਾਣੀਆਂ ਦਾ ਪਾਠ ਕਰ ਸਕਦੇ ਆ ਤਾਂ ਬਹੁਤ ਵਧੀਆ ਗੱਲ ਆ। ਜੇ ਪੰਜ ਬਾਣੀਆਂ ਦਾ ਪਾਠ ਨਹੀਂ ਕਰਦੇ ਤਾਂ ਸ਼ੁਰੂਆਤ ਆਪਾਂ japji sahib ਜੀ ਦੇ ਪਾਠ ਤੋਂ ਕਰ ਲਈਏ, ਮੂਲ ਮੰਤਰ ਜੀ ਦੇ ਜਾਪ ਤੋਂ ਕਰ ਲਈਏ। ਜਦੋਂ ਸਵੇਰੇ ਸਵੇਰੇ ਉੱਠਦੇ ਹਾਂ, ਉੱਠਦਿਆਂ ਸਾਰ 5 ਵਾਰ, 10 ਵਾਰ, 15 ਵਾਰ ਜਾਂ 5-10 ਮਿੰਟ ਬੈਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰ ਲਈਏ। ਆਪਾਂ ਆਪਣੇ ਵੱਲੋਂ ਇੱਕ ਸ਼ੁਰੂਆਤ ਕਰੀਏ, ਸਾਡੇ ਵੱਲੋਂ ਇੱਕ ਕਦਮ ਚੁੱਕਣ ਦੀ ਲੋੜ ਆ। ਗੁਰੂ ਸਾਹਿਬ ਜੀ ਨੇ ਬਾਕੀ ਸਾਰੀ ਕਿਰਪਾ ਆਪੇ ਹੀ ਕਰ ਦੇਣੀ ਆ। ਮਹਾਂਪੁਰਖ ਜੀ ਕਹਿੰਦੇ ਅਸੀਂ ਆਪਣੇ ਗੁਰੂ ਵੱਲ ਇੱਕ ਕਦਮ ਚੁੱਕਦੇ ਹਾਂ ਤਾਂ ਸਾਡੇ ਗੁਰੂ ਸਾਹਿਬ ਜੀ ਸਾਡੇ ਵੱਲ ਕਰੋੜਾਂ ਕਦਮ ਚੱਲ ਕੇ ਆਉਂਦੇ ਨੇ, ਸਾਡੀ ਬਾਂਹ ਫੜਦੇ ਨੇ। ਤਾਂ ਫਿਰ ਆਓ ਸ਼ੁਰੂਆਤ ਕਰੀਏ। ਅਤੇ ਇੱਥੇ ਮਹਾਂਪੁਰਖ ਜੀ ਇੱਕ ਹੋਰ ਬਹੁਤ ਸੋਹਣੀ ਗੱਲ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਕਿ ਦੇਖੋ, ਆਪਾਂ ਨਾ ਮਨ ਦੀਆਂ ਇੱਛਾਵਾਂ ਲਈ ਹੀ ਗੁਰੂ ਸਾਹਿਬ ਜੀ ਨੂੰ ਯਾਦ ਕਰਦੇ ਹਾਂ, ਪਰ ਜੇ ਅਸੀਂ ਆਪਣੀਆਂ ਇੱਛਾਵਾਂ ਤੋਂ ਰਹਿਤ, ਭਾਵ ਕਿ ਗੁਰੂ ਦੇ ਲਈ ਗੁਰੂ ਨੂੰ ਯਾਦ ਕਰੀਏ, ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਗੁਰੂ ਸਾਹਿਬ ਜੀ ਸਾਡੇ ਉੱਤੇ ਕਿੰਨੀ ਕਿਰਪਾ ਕਰ ਸਕਦੇ ਨੇ। ਸਾਨੂੰ ਲੱਗਦਾ ਵੀ ਸਾਡੇ ਮੰਗਿਆਂ ਹੀ ਗੁਰੂ ਸਾਹਿਬ ਜੀ ਨੇ ਸਾਨੂੰ ਕੁਝ ਦੇਣਾ ਹੈ, ਪਰ ਕਦੇ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਪਾਠ ਕਰਕੇ ਦੇਖਣਾ, ਭਾਵ ਕਿ ਪਾਠ ਗੁਰੂ ਦੇ ਲਈ ਕਰਨਾ। ਜੇ ਗੁਰੂ ਤੋਂ ਮੰਗਣਾ ਵੀ ਹੈ ਤਾਂ ਕੀ ਮੰਗਣਾ ਹੈ? ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ। ਤਾਂ ਦੇਖਣਾ ਗੁਰੂ ਸਾਹਿਬ ਜੀ ਕਿੰਨੀ ਕਿਰਪਾ ਕਰਦੇ ਨੇ। ਸਾਨੂੰ ਆਪਣੇ ਗੁਰੂ ਤੋਂ ਮੰਗਣਾ ਹੀ ਨਹੀਂ ਆਉਂਦਾ, ਅਸੀਂ ਲਾਲਚੀ ਹੋ ਗਏ ਹਾਂ, ਅਸੀਂ ਆਪਣੇ ਲਾਲਚ ਕਰਕੇ ਪਾਠ ਕਰਦੇ ਹਾਂ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਮਨੁੱਖ ਬਹੁਤ ਜ਼ਿਆਦਾ ਪਾਠ ਪੂਜਾ ਕਰਿਆ ਕਰੇ। ਕਹਿੰਦੇ ਰੱਬ ਜੀ ਉਹਦੀ ਭਗਤੀ ਤੋਂ ਬਹੁਤ ਖੁਸ਼ ਹੋਏ। ਰੱਬ ਜੀ ਨੇ ਦਰਸ਼ਨ ਦੇ ਦਿੱਤੇ, ਕਹਿ ਦਿੱਤਾ ਕਿ ਦੱਸ ਭਗਤਾ ਤੂੰ ਕੀ ਮੰਗਣਾ ਹੈ, ਤੇਰੇ ਮਨ ਦੀ ਅਸੀਂ ਇੱਛਾ ਪੂਰੀ ਕਰਾਂਗੇ। ਤੇ ਫਿਰ ਕਹਿੰਦੇ ਨਾ ਮਨੁੱਖੀ ਸੁਭਾਅ ਏ, ਮਨੁੱਖ ਦੇ ਅੰਦਰ ਇੱਕ ਵਾਰ ਲਾਲਚ ਆ ਜਾਵੇ ਨਾ, ਉਹ ਲਾਲਚ ਦਿਨੋਂ ਦਿਨ ਵੱਧਦਾ ਜਾਂਦਾ ਏ, ਘਟਦਾ ਨਹੀਂ ਆ। ਤੇ ਕਹਿੰਦੇ ਉਹ ਮਨੁੱਖ ਨੂੰ ਜਦੋਂ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਵੀ ਤੂੰ ਮੰਗ ਕੀ ਮੰਗਣਾ ਹੈ, ਤਾਂ ਉਹ ਭਗਤੀ ਕਰ ਹੀ ਇਸ ਕਰਕੇ ਰਿਹਾ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਪਦਾਰਥ ਆ ਜਾਣ, ਮੇਰੇ ਕੋਲ ਬਹੁਤ ਸਾਰੀ ਧਨ ਦੌਲਤ ਆ ਜਾਵੇ। ਤਾਂ ਕਹਿੰਦੇ ਜਦੋਂ ਰੱਬ ਨੇ ਇੱਛਾ ਰੱਖਣ ਨੂੰ ਕਿਹਾ ਤਾਂ ਉਹਨੇ ਕਹਿ ਦਿੱਤਾ ਕਿ ਰੱਬ ਜੀ ਮੈਨੂੰ ਤੁਸੀਂ ਐਸਾ ਵਰਦਾਨ ਦਿਓ ਕਿ ਮੈਂ ਜਿਹੜੀ ਚੀਜ਼ ਨੂੰ ਹੱਥ ਲਾਵਾਂ ਉਹ ਸੋਨਾ ਬਣ ਜਾਵੇ। ਕਹਿੰਦੇ ਰੱਬ ਜੀ ਕਹਿੰਦੇ ਵੀ ਚੱਲ ਠੀਕ ਹੈ ਭਗਤਾ, ਤੇਰੀ ਇੱਛਾ ਪੂਰੀ ਕਰ ਦਿੱਤੀ। ਕਹਿੰਦੇ ਬਹੁਤ ਖੁਸ਼ ਹੋਇਆ ਕਿ ਲੈ ਹੁਣ ਤਾਂ ਜਿਹੜੀ ਚੀਜ਼ ਨੂੰ ਹੱਥ ਪਾਵਾਂਗਾ ਸੋਨਾ ਬਣ ਜਾਵੇਗੀ। ਕਹਿੰਦੇ ਸਭ ਤੋਂ ਪਹਿਲਾਂ ਉਹਨੇ ਆਪਣੇ ਘਰ ਦੇ ਸਾਰੇ ਬਰਤਨਾਂ ਨੂੰ ਹੱਥ ਲਾਇਆ, ਉਹ ਸੋਨੇ ਦੇ ਬਣ ਗਏ। ਹੁਣ ਤਾਂ ਉਹਨੂੰ ਯਾਦ ਹੀ ਨਾ ਰਵੇ, ਜਿਹੜੀ ਚੀਜ਼ ਨੂੰ ਹੱਥ ਲਾਵੇ ਉਹ ਸੋਨਾ ਬਣ ਜਾਵੇ। ਕਹਿੰਦੇ ਜਦੋਂ ਰੋਟੀ ਖਾਣ ਲੱਗਾ, ਰੋਟੀ ਨੂੰ ਹੱਥ ਪਾਇਆ ਤਾਂ ਰੋਟੀ ਵੀ ਸੋਨਾ ਬਣ ਗਈ। ਹੁਣ ਰੋਵੇ ਕਿ ਹੁਣ ਮੈਂ ਕੀ ਕਰਾਂ। ਆਪਣੀ ਬੱਚੀ ਨੂੰ ਹੱਥ ਲਾਇਆ ਤਾਂ ਬੱਚੀ ਵੀ ਸੋਨਾ ਬਣ ਗਈ। ਫਿਰ ਹੋਰ ਰੋਵੇ ਵੀ ਆਹ ਕੀ ਬਣ ਗਿਆ। ਫਿਰ ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨ ਲੱਗਾ ਕਿ ਰੱਬ ਜੀ ਆਹ ਤੁਸੀਂ ਕੀ ਕਰ ਦਿੱਤਾ, ਰੋਟੀ ਤੋਂ ਬਿਨਾਂ ਤਾਂ ਮੈਂ ਜਿੰਦਾ ਨਹੀਂ ਰਹਿ ਸਕਦਾ, ਇਹ ਤਾਂ ਕੰਮ ਬਹੁਤ ਉਲਟ ਹੋ ਗਿਆ। ਰੱਬ ਜੀ ਮੈਨੂੰ ਦਰਸ਼ਨ ਦਿਓ, ਮੇਰੀ ਇਹ ਸਮੱਸਿਆ ਦਾ ਹੱਲ ਕਰੋ। ਕਹਿੰਦੇ ਰੱਬ ਜੀ ਫੇਰ ਪ੍ਰਗਟ ਹੋਏ ਤਾਂ ਰੱਬ ਜੀ ਨੇ ਕਿਹਾ ਕਿ ਭਾਈ ਇਹ ਤੇਰੀ ਸਮੱਸਿਆ ਦਾ ਹੱਲ ਤਾਂ ਇੱਕੋ ਤਰੀਕੇ ਦੇ ਨਾਲ ਹੋ ਸਕਦਾ, ਜੇ ਤੂੰ ਕਵੇਂ ਤਾਂ ਅਸੀਂ ਆਪਣਾ ਵਰਦਾਨ ਵਾਪਸ ਲੈ ਲੈਂਦੇ ਹਾਂ। ਫੇਰ ਸੋਚੀ ਪੈ ਗਿਆ ਕਿ ਆਹ ਕੀ ਬਣਿਆ, ਜੇ ਹੁਣ ਮੈਂ ਕਹਿ ਤਾ ਕਿ ਰੱਬ ਜੀ ਵਰਦਾਨ ਵਾਪਸ ਲੈ ਲਓ ਤਾਂ ਮੇਰੀਆਂ ਤਾਂ ਸਾਰੀਆਂ ਸੋਨੇ ਦੀਆਂ ਚੀਜ਼ਾਂ ਫਿਰ ਤੋਂ ਲੋਹੇ ਦੀਆਂ ਬਣ ਜਾਣਗੀਆਂ, ਸਟੀਲ ਦੀਆਂ ਬਣ ਜਾਣਗੀਆਂ, ਮੈਂ ਤਾਂ ਫਿਰ ਗਰੀਬ ਹੋ ਜਾਵਾਂਗਾ। ਸੋ ਇਹ ਜੋ ਵੀ ਕਾਲਪਨਿਕ ਕਹਾਣੀ ਹੈ ਨਾ, ਇਹ ਸਾਨੂੰ ਸਮਝਾਉਣ ਦੇ ਲਈ ਬਣਾਈ ਆ ਕਿ ਮਨੁੱਖ ਦੇ ਅੰਦਰ ਇੱਕ ਵਾਰ ਲਾਲਚ ਆ ਜੇ ਨਾ, ਉਹਦਾ ਲਾਲਚ ਘਟਦਾ ਨਹੀਂ ਆ, ਲਾਲਚ ਦਿਨੋਂ ਦਿਨ ਵੱਧਦਾ ਜਾਂਦਾ ਏ। ਫਿਰ ਉਹਦੇ ਅੱਗੇ ਸੋਨੇ ਦੇ ਪਹਾੜ ਵੀ ਖੜ੍ਹੇ ਹੋ ਜਾਣ ਨਾ, ਉਹਨੂੰ ਉਹ ਵੀ ਥੋੜ੍ਹੇ ਲੱਗਦੇ ਆ, ਉਹਨੂੰ ਲੱਗਦਾ ਕਿ ਇਹਦੋਂ ਵੀ ਵੱਧ ਚਾਹੀਦਾ ਹੈ। ਪਰ ਜੇ ਆਪਾਂ ਸੋਚੀਏ ਤਾਂ ਖਾਣੀ ਤਾਂ ਦੋ ਵਕਤ ਦੀ ਰੋਟੀ ਆ ਨਾ। ਜੇਕਰ ਸਾਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਆ, ਅਸੀਂ ਰੋਟੀ ਖਾ ਰਹੇ ਹਾਂ, ਖਾ ਕੇ ਸਹੀ ਤਰੀਕੇ ਦੇ ਨਾਲ ਉਹਨੂੰ ਪਚਾ ਰਹੇ ਹਾਂ, ਭਾਵ ਕਿ ਖਾਧਾ ਪੀਤਾ ਸਾਨੂੰ ਪਚ ਰਿਹਾ ਏ, ਸਾਡਾ ਸਰੀਰ ਤੰਦਰੁਸਤ ਆ, ਰਹਿਣ ਦੇ ਲਈ ਸੋਹਣਾ ਘਰ ਆ, ਸਾਡੇ ਕੋਲ ਸੋਹਣਾ ਪਰਿਵਾਰ ਆ, ਜੋ ਵੀ ਜ਼ਿੰਮੇਵਾਰੀਆਂ ਨੇ ਅਸੀਂ ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਹਾਂ। ਭਾਵ ਕਿ ਜੇ ਮਾਲਕ ਨੇ ਇੰਨਾ ਕੁ ਦਿੱਤਾ ਏ ਵੀ ਅਸੀਂ ਆਪਣਾ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਤਰੀਕੇ ਦੇ ਨਾਲ ਕਰ ਰਹੇ ਹਾਂ, ਜੋ ਜੀ ਸਾਡੇ ਘਰ ਦੇ ਵਿੱਚ ਆਸ ਰੱਖ ਕੇ ਆਉਂਦਾ ਹੈ ਉਹ ਜੀ ਕਦੇ ਵੀ ਖਾਲੀ ਨਹੀਂ ਮੁੜਦਾ। ਭਾਵ ਕਿ ਤੁਸੀਂ ਕਿਸੇ ਦੀ ਮਦਦ ਵੀ ਕਰ ਸਕਦੇ ਹੋ ਤਾਂ ਇੰਨੇ ਦੇ ਵਿੱਚ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਇੰਨਾ ਕੁ ਹੀ ਮੰਗਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਜੀ ਸਾਡੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਹੋ ਜਾਣ, ਅਤੇ ਜੇਕਰ ਆਸ ਰੱਖ ਕੇ ਸਾਡੇ ਘਰ ਦੇ ਵਿੱਚ ਕੋਈ ਆਵੇ ਤਾਂ ਉਹ ਨਿਰਾਸ਼ ਨਾ ਜਾਵੇ, ਉਹਦੀ ਆਸ ਅਸੀਂ ਪੂਰੀ ਕਰ ਸਕੀਏ। ਸਾਡੇ ਘਰ ਤੋਂ ਕੋਈ ਭੁੱਖਾ ਨਾ ਜਾਵੇ, ਸਾਡੇ ਘਰ ਤੋਂ ਕੋਈ ਪਿਆਸਾ ਨਾ ਜਾਵੇ, ਸਾਡੇ ਘਰ ਤੋਂ ਕੋਈ ਵੀ ਲੋੜਵੰਦ ਨਿਰਾਸ਼ ਹੋ ਕੇ ਨਾ ਜਾਵੇ। ਇੰਨੀ ਕੁ ਅਰਦਾਸ ਬੇਨਤੀ ਹੋਣੀ ਚਾਹੀਦੀ ਹੈ। ਬਾਕੀ ਆਪਣੇ ਲਾਲਚ ਨੂੰ ਆਪਾਂ ਜਿੰਨਾ ਵਧਾਈ ਜਾਵਾਂਗੇ, ਇੰਨੇ ਵੱਧਦੇ ਜਾਣਾ ਹੈ ਅਤੇ ਲਾਲਚ ਜਿੰਨਾ ਵੱਧਦਾ ਹੈ, ਸਾਨੂੰ ਦੁਖੀ ਕਰਦਾ ਹੈ। ਤਾਂ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਗੁਰਬਾਣੀ ਦਾ ਆਪਾਂ ਪਾਠ ਕਰਨਾ ਹੈ, ਭਾਵੇਂ ਅਰਥ ਸਮਝ ਕੇ ਕਰ ਲਓ, ਭਾਵੇਂ ਬਿਨਾਂ ਅਰਥਾਂ ਤੋਂ ਪਾਠ ਕਰ ਲਓ, ਪਰ ਗੁਰੂ ਸਾਹਿਬ ਜੀ ਦੀ ਗੁਰਬਾਣੀ ਨੇ ਸਾਡੇ ਉੱਤੇ ਪੂਰਾ ਅਸਰ ਕਰਨਾ ਹੈ, ਸਾਡੇ ਅੰਦਰ ਨੂੰ ਸਵਾਰਨਾ ਹੈ। ਜੇ ਇੱਛਾ ਨੂੰ ਮੁੱਖ ਰੱਖ ਕੇ ਪਾਠ ਕਰਾਂਗੇ ਤਾਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਨੇ। ਜਿਨ੍ਹਾਂ ਨੂੰ ਕੁਝ ਵੀ ਨਹੀਂ ਕਹਿਣਾ ਆਉਂਦਾ, ਭਾਵ ਕਿ ਜਿਨ੍ਹਾਂ ਨੂੰ ਪਾਠ ਨਹੀਂ ਕਰਨਾ ਆਉਂਦਾ, ਉਹ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਲਓ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਈਏ ਨਾ, ਸਾਡੇ ਘਰ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਅ ਆਉਂਦਾ ਹੈ। ਗੁਰੂ ਸਾਹਿਬ ਜੀ ਦੇ ਨਾਮ ਦੇ ਵਿੱਚ ਹੀ ਬਰਕਤ ਆ। ਗੁਰੂ ਨੂੰ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਯਾਦ ਕਰਨਾ ਸ਼ੁਰੂ ਕਰ ਦਈਏ, ਖਾਸ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਗੁਰੂ ਸਾਹਿਬ ਜੀ ਨੂੰ ਯਾਦ ਕਰੀਏ, ਤਾਂ ਸਾਡੇ ਘਰ ਦੀ ਸੁੱਖ ਸ਼ਾਂਤੀ, ਸਾਡੇ ਘਰ ਦੀ ਬਰਕਤ ਦਿਨੋਂ ਦਿਨ ਵੱਧਦੀ ਆ, ਸਾਡੇ ਕਈ ਦੁੱਖ ਰੋਗ ਕੱਟੇ ਜਾਂਦੇ ਆ। ਬਸ ਗੱਲ ਮੁੱਕਦੀ ਆ ਸਾਡੇ ਭਰੋਸੇ ਤੇ, ਸਾਡੀ ਸ਼ਰਧਾ ਤੇ। ਭਰੋਸਾ ਜਿੰਨਾ ਹੀ ਪੱਕਾ ਹੋਵੇਗਾ, ਗੁਰੂ ਸਾਹਿਬ ਜੀ ਓਨਾ ਹੀ ਸਾਡੇ ਨੇੜੇ ਨੇ ਅਤੇ ਭਰੋਸੇ ਵਾਲਿਆਂ ਦੇ ਸਾਰੇ ਕੰਮਾਂ ਦੇ ਵਿੱਚ ਗੁਰੂ ਸਾਹਿਬ ਜੀ ਆਪ ਵਰਤ ਜਾਂਦੇ ਨੇ। ਤੇ ਫਿਰ ਆਓ ਸਭ ਤੋਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਤੋਂ ਭਰੋਸੇ ਦੀ ਦਾਤ ਮੰਗੀਏ ਕਿ ਗੁਰੂ ਸਾਹਿਬ ਜੀ, ਸਾਡਾ ਭਰੋਸਾ ਆਪ ਜੀ ਦੇ ਪ੍ਰਤੀ ਇੰਨਾ ਪੱਕਾ ਹੋ ਜਾਵੇ ਕਿ ਕੋਈ ਜੋ ਮਰਜ਼ੀ ਕਹੀ ਜਾਵੇ, ਸਾਡਾ ਭਰੋਸਾ ਡਗਮਗਾਵੇ ਨਾ। ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਆ ਜਾਵੇ, ਸਾਡਾ ਭਰੋਸਾ ਨਾ ਡੋਲੇ, ਸਾਡਾ ਭਰੋਸਾ ਆਪ ਜੀ ਤੇ ਹੋਰ ਪੱਕਾ ਹੋ ਜਾਵੇ। ਕਿਉਂਕਿ ਦੁੱਖ ਸੁੱਖ ਤਾਂ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿਣਗੇ, ਦੁੱਖ ਸੁੱਖ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਦੁੱਖ ਤੋਂ ਬਾਅਦ ਸੁੱਖ, ਸੁੱਖ ਤੋਂ ਬਾਅਦ ਦੁੱਖ ਆਉਣਾ ਹੀ ਆ। ਪਰ ਜਦੋਂ ਅਸੀਂ ਗੁਰੂ ਦੇ ਲੜ ਲੱਗ ਜਾਂਦੇ ਹਾਂ ਨਾ, ਫਿਰ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਦੁੱਖ ਜਿਹੜੇ ਨੇ ਉਹ ਵੀ ਛੋਟੇ ਛੋਟੇ ਹੋ ਕੇ ਨਿਕਲ ਜਾਂਦੇ ਨੇ। ਤਾਂ ਫਿਰ ਆਓ ਗੁਰੂ ਦੇ ਲੜ ਲੱਗੀਏ, ਗੁਰਬਾਣੀ ਦਾ ਪਾਠ ਕਰੀਏ, ਗੁਰੂ ਦਾ ਗਿਆਨ ਹਾਸਲ ਕਰੀਏ। ਜਿਹੜੇ ਮਰਜ਼ੀ ਤਰੀਕੇ ਦੇ ਨਾਲ ਸ਼ੁਰੂ ਕਰ ਲਓ। ਜੇ 21 ਦਿਨ ਤੋਂ ਸ਼ੁਰੂਆਤ ਕਰਨੀ ਹੈ ਨਾ, 21 ਦਿਨ ਤੋਂ ਕਰ ਲਓ, ਪਰ ਗੁਰਬਾਣੀ ਦਾ ਪਾਠ ਕਰਨਾ ਕਦੇ ਵੀ ਛੱਡਣਾ ਨਹੀਂ ਆ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਤਾਂ ਦੇਖਣਾ ਗੁਰੂ ਸਾਹਿਬ ਜੀ।